ਪਰੀ।
ਹੈਲੋ।
ਹੈਲੋ ਗਾਇਸ ਕਰ ਦੇ।
ਗਾਇਸ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਤੇ ਹੁਣ ਮੈਂ ਚੱਲੀ ਆ ਪੜ੍ਹਨ ਤੇ ਫਿਰ ਮੈਂ ਤੁਹਾਨੂੰ ਬਾਅਦ ਚ ਮਿਲੂੰਗੀ।
ਪਰੀ ਦੇ ਪੇਪਰ ਹੋਣ ਡਏ ਆ ਨਾ ਸਕੂਲ। ਤੇ ਆਪਾਂ ਨਾ ਥੋੜ੍ਹੇ ਜਿਹੇ ਤੋੜਨੇ ਆ ਤੁਲਸੀ ਦੇ ਪੱਤੇ, ਕਿਉਂਕਿ ਤੁਲਸੀ ਦੇ ਪੱਤੇ ਚਾਹ 'ਚ ਪਾਈਏ ਨਾ ਤੇ ਆਂਹਦੇ ਚੰਗੇ ਹੁੰਦੇ ਆ। ਕੁਛ ਇੱਥੇ ਵੀ ਉੱਗੀ ਆ, ਕੁਛ
ਇੱਥੇ ਉੱਗੀ ਆ।
ਇੱਥੇ ਉੱਗੀ ਆ।
ਕੁਛ ਇੱਥੇ ਉੱਗੀ ਆ।
ਇੱਥੇ ਵੀ ਉੱਗ ਗਈ ਆ, ਆਪੇ ਹੀ ਉੱਗ ਜਾਂਦੀ ਆ। ਤੇ ਥੋੜ੍ਹੇ ਜਿਹੇ ਤੋੜਦੀ ਆ ਮੈਂ। ਬੱਚੇ ਉਡਾਉਣ ਡਏ ਆ ਪਤੰਗਾਂ, ਵੇਖੋ ਕਿੰਨੀਆਂ। ਹਾਂ। ਪਰੀ ਨੱਕ ਤੇ ਲਾਉਣ ਡਈ ਚੁੰਡੀ। ਕਿੰਨੀਆਂ ਪਤੰਗਾਂ ਉੱਡਣ ਡਈਆਂ, ਥੋੜ੍ਹੀਆਂ ਕੈਮਰੇ 'ਚ ਘੱਟ ਆਉਣ ਡਈਆਂ। ਆਪਾਂ ਤੋੜੇ ਤੁਲਸੀ ਦੇ ਪੱਤੇ। ਇਹ ਮੈਂ ਥੋੜ੍ਹੇ ਥੋੜ੍ਹੇ ਰੋਜ਼ ਤੋੜ ਕੇ ਲੈ ਆਉਂਦੀ ਹੁੰਦੀ ਹਾਂ, ਚਾਹ 'ਚ ਪਾ ਲਈਦੇ ਆ, ਇੱਕ ਦੋ ਵਾਰਾਂ ਦੀ ਚਾਹ ਬਣ ਜਾਂਦੀ ਆ। ਤੇ ਚਾਹ ਚੰਗੀ ਹੁੰਦੀ ਆਂਹਦੇ ਤੁਲਸੀ ਵਾਲੀ ਪੀਣੀ, ਤੇ ਪਾ ਲਈਦੇ ਥੋੜ੍ਹੇ ਜਿਹੇ। ਕੱਲ੍ਹ ਦਾ ਗੁਜ਼ਾਰਾ ਹੋ ਜਾਣਾ ਵਾ, ਬਾਕੀ ਫੇਰ ਚਲੋ ਤੋੜ ਲਾਂਗੇ।